ਕਿ ਤੁਸੀਂ ਗੰਦ ਪਾਇਆ ਹੋਇਆ, ਤੁਸੀਂ ਲੋਕਾਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ, ਆਉਣ ਵਾਲੇ ਨਿਆਣਿਆਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ।
ਕੋਈ ਚੰਗਾ ਵੀ ਕਹਿੰਦੇ ਆ ਕਿ ਤੁਸੀਂ ਰਲ ਕੇ ਇੰਨਾ ਸੋਹਣਾ ਰਹਿੰਦੇ ਆ, ਕੋਈ ਇੱਕ ਘਰ ਵਾਲੀ ਨਹੀਂ ਬੰਦਾ ਰੱਖ ਸਕਦਾ ਤੇ ਤੂੰ ਤੁਸੀਂ ਦੋਏ ਕਿੰਨੀਆਂ ਖੁਸ਼ ਰਹਿੰਦੇ ਆ।
ਹੂੰ ਹੂੰ ਤੁਸੀਂ ਦੋ ਦੋ ਰੱਖੀਆਂ ਹੈ।
ਸਾਲ ਹੋ ਗਿਆ ਕਿ ਕਦੇ ਇਹਨਾਂ 'ਚ ਮੈਂ ਲੜਾਈ ਨਹੀਂ ਦੇਖੀ।
ਕਿ ਤੁਸੀਂ ਕਾਹਤੇ ਕਿਹਾ, ਉਹਦਾ ਘਰ ਕਾਹਤੇ ਬਰਬਾਦ ਕੀਤਾ, ਉਹਨੂੰ ਕਾਹਤੇ। ਮੈਂ ਕਿਹਾ ਉਹਦੀ ਚੀਜ਼ ਤਾਂ ਸਾਰਿਆਂ ਨੂੰ ਦਿਖਦੀ ਆ, ਉਹ ਤਾਂ ਕੋਈ ਵੀ ਆ, ਮੈਂ ਵੀ ਸਮਝਦੀ ਆ ਦੁੱਖ ਹੈਗਾ ਉਹਨੂੰ, ਪਰ ਜੋ ਮੇਰੇ ਨਾਲ ਵੀ ਬੀਤੀਆਂ ਨੇ ਉਹ ਨਹੀਂ ਨਾ ਕਿਸੇ ਨੂੰ ਪਤਾ।
ਹੂੰ ਹੂੰ ਜੇ ਲੋਕੀ ਤਾਂ ਪਰ ਸੋਸ਼ਲ ਮੀਡੀਆ ਤੇ ਬੋਲਦੇ ਹੀ ਹੈ ਕਿ ਤੁਸੀਂ ਗੰਦ ਪਾਇਆ ਹੋਇਆ, ਤੁਸੀਂ ਲੋਕਾਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ, ਆਉਣ ਵਾਲੇ ਨਿਆਣਿਆਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ।
ਹਾਂਜੀ, ਉਹ ਤਾਂ ਹੁਣ ਲੋਕੀ ਕਹਿੰਦੇ ਆ, ਕੋਈ ਚੰਗਾ ਵੀ ਕਹਿੰਦੇ ਆ ਕਿ ਤੁਸੀਂ ਰਲ ਕੇ ਇੰਨਾ ਸੋਹਣਾ ਰਹਿੰਦੇ ਆ, ਕੋਈ ਇੱਕ ਘਰ ਵਾਲੀ ਨਹੀਂ ਬੰਦਾ ਰੱਖ ਸਕਦਾ ਤੇ ਤੂੰ ਤੁਸੀਂ ਦੋਏ ਕਿੰਨੀਆਂ ਖੁਸ਼ ਰਹਿੰਦੇ ਆ।
ਹੂੰ ਹੂੰ ਤੁਸੀਂ ਦੋ ਦੋ ਰੱਖੀਆਂ ਹੈ। ਹੂੰ
ਇਹਨਾਂ ਨੂੰ ਸਾਲ ਹੋ ਗਿਆ ਕਿ ਕਦੇ ਇਹਨਾਂ 'ਚ ਮੈਂ ਲੜਾਈ ਨਹੀਂ ਦੇਖੀ।
ਅੱਛਾ।
ਹੁਣ ਪਹਿਲੇ interview 'ਚ ਵੀ ਸਾਨੂੰ ਉਹਨਾਂ ਨੇ ਮਤਲਬ ਕਿ ਕਿਹਾ ਵਾ ਕਿ ਤੁਸੀਂ ਕਾਹਤੇ ਕਿਹਾ, ਉਹਦਾ ਘਰ ਕਾਹਤੇ ਬਰਬਾਦ ਕੀਤਾ, ਉਹਨੂੰ ਕਾਹਤੇ। ਮੈਂ ਕਿਹਾ ਉਹਦੀ ਚੀਜ਼ ਤਾਂ ਸਾਰਿਆਂ ਨੂੰ ਦਿਖਦੀ ਆ, ਉਹ ਤਾਂ ਕੋਈ ਵੀ ਆ, ਮੈਂ ਵੀ ਸਮਝਦੀ ਆ ਦੁੱਖ ਹੈਗਾ ਉਹਨੂੰ, ਮੈਂ ਨਹੀਂ ਸਮਝ ਮੈਂ ਵੀ ਤਾਂ ਜਨਾਨੀ ਆ, ਮੈਂ ਵੀ ਦੁੱਖ ਪਿੱਛੇ ਕੱਟ ਕੇ ਆਈ ਆ, ਮੈਨੂੰ ਸਾਰਾ ਪਤਾ ਵਾ, ਪਰ ਜੋ ਮੇਰੇ ਨਾਲ ਵੀ ਬੀਤੀਆਂ ਨੇ ਉਹ ਨਹੀਂ ਨਾ ਕਿਸੇ ਨੂੰ ਪਤਾ।
ਹੂੰ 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 ਹੂੰ
ਅਸੀਂ ਪਹਿਲੋਂ ਤਾਂ ਨਹੀਂ ਸੀ ਇੱਕ ਹੋਣਾ ਚਾਹੁੰਦੇ, ਆ ਹੁਣ ਹੋਏ ਆ ਸਾਰਿਆਂ ਕਰਕੇ, ਨਾ ਸਾਨੂੰ ਬਦਨਾਮ ਕਰਦੇ। ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਆ ਸਾਰਿਆਂ ਨੂੰ ਸਮਝਾਉਣ ਦੀ, ਪਰ ਨਹੀਂ ਕਿਸੇ ਨੇ ਸਮਝਿਆ ਤੇ ਫਿਰ
ਅਸੀਂ ਹਲੇ ਵੀ ਜੋ ਵੀ ਮੀਡੀਆ ਲੋਕ ਦੇਖ ਰਹੀ ਹੈ, ਹਲੇ ਮੈਂ ਉਹਨਾਂ ਨੂੰ ਇਹੀ ਸੰਦੇਸ਼ ਦਊਂਗਾ ਕਿ ਕਦੇ ਵੀ ਇੱਕ ਤਰਫਾ ਗੱਲ ਸੁਣ ਕੇ ਜੱਜਮੈਂਟ ਨਾ ਕਰਿਆ ਕਰੋ।
ਹੂੰ
ਕਈਆਂ ਦੇ ਘਰ ਬਰਬਾਦ ਹੋ ਚੁੱਕੇ ਆ।
ਅੱਛਾ।
ਬਹੁਤ ਘਰ ਬਰਬਾਦ ਹੋ ਚੁੱਕੇ।
ਹੂੰ
ਕਿ ਪਹਿਲੇ interview 'ਚ ਮੈਂ ਇਹੀ ਮੈਸੇਜ ਦਿੱਤਾ ਹੋਇਆ ਸੀ, ਪਰ ਉਹਨਾਂ ਨੇ ਇਹ ਮੈਸੇਜ ਵਿੱਚ ਮੇਰਾ ਵਿੱਚ ਪਾਇਆ ਨਹੀਂ ਹੈਗਾ, ਜੋ ਹੁਣ ਸਰਦਾਰ ਜੀ ਨੇ ਬੋਲਿਆ ਕਿ ਕਦੀ ਵੀ ਕਿਸੇ ਦੀ ਵੀ ਕੋਈ ਵੀ ਚੰਗੀ ਮੰਦੀ ਵੀ ਆ, ਜੇ ਕਿਸੇ ਦੀ ਸੁਣਦੇ ਹੋ ਨਾ, ਇੱਕ ਪਾਸੇ ਦੀ ਨਾ ਸੁਣੋ, ਦੂਜੇ ਪਾਸੇ ਦੀ ਵੀ ਸੁਣੋ, ਫਿਰ ਤੁਹਾਨੂੰ ਪਤਾ ਲੱਗੇਗਾ ਗਲਤੀ ਕਿਹਦੀ ਹੈਗੀ ਹੈ।
ਅੱਛਾ। ਅੱਛਾ। ਹੂੰ ਪਰ ਤੁਹਾਡੇ ਅਕੋਰਡਿੰਗ ਦੋ ਵਿਆਹ ਕਰਾਣੇ ਸਹੀ ਹੈ?
ਨਹੀਂ, ਹਲੇ ਨਹੀਂ,
ਸਹੀ ਤਾਂ ਨਹੀਂ, ਸਹੀ ਤਾਂ ਨਹੀਂ ਹੈਗੇ, ਪਰ ਜੋ ਸਾਡੇ ਨਾਲ ਹਾਲਾਤਾਂ ਨਾਲ ਬੀਤਿਆ, ਆਪਾਂ ਦੂਜਿਆਂ ਨੂੰ ਇਹੀ ਸਲਾਹ
ਹੂੰ ਹੂੰ
ਸਾਨੂੰ ਮਜਬੂਰੀ ਨਾਲ ਕਰਾਉਣਾ ਪਿਆ।
ਦੇਵਾਂਗੇ ਕਿ ਨਹੀਂ
ਵੈਸੇ ਲੋਕਾਂ ਨਾਲ ਮਜਬੂਰ ਕੀਤਾ ਜੀ, ਇਸ ਕਰਕੇ ਮੈਨੂੰ ਕਰਵਾਉਣਾ ਪਿਆ।
ਲੋਕਾਂ ਨੇ ਮਜਬੂਰ ਕਰਤਾ ਤੁਹਾਨੂੰ ਦੋ ਵਿਆਹ। ਹੂੰ ਇੱਕ ਬਾਰ ਅਫੇਅਰ ਰੱਖਣਾ ਹੋਰ ਚੀਜ਼ ਹੁੰਦੀ ਹੈ, ਇੱਕ ਵਿਆਹ ਬਹੁਤ ਵੱਡੀ ਚੀਜ਼ ਹੈ। ਤੁਸੀਂ ਦੂਜਾ ਵਿਆਹ ਕਰਾਉਣ ਤੋਂ ਪਹਿਲੇ ਸੋਚਿਆ ਸੀ ਕੁਝ?
ਨਹੀਂ, ਮੈਂ ਹਲੇ ਕੁਛ ਨਹੀਂ ਸੋਚਿਆ ਜੀ।
ਤੇ ਹੁਣ ਘਰ ਦਾ ਖਰਚਾ ਕਿਵੇਂ ਚੱਲ ਰਿਹਾ?
ਘਰ ਦਾ ਖਰਚਾ ਇਸ ਟਾਈਮ ਦਾ ਬਹੁਤ ਔਖਾ ਚੱਲਦਾ ਪਿਆ, ਕਿਉਂਕਿ ਸਾਲ ਹੋ ਜਾਣਾ ਮੇਰੇ ਕੰਮ ਮੰਦੇ ਠੰਡੇ ਚੱਲਦੇ ਨੂੰ, ਕੰਪਨੀ 'ਚ ਬਹੁਤ ਮੰਦਾ ਚੱਲਦਾ।
ਹੂੰ ਹੂੰ ਕਿ ਤੁਸੀਂ ਗੰਦ ਪਾਇਆ ਹੋਇਆ, ਤੁਸੀਂ ਲੋਕਾਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ, ਆਉਣ ਵਾਲੇ ਨਿਆਣਿਆਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ।
ਕੋਈ ਚੰਗਾ ਵੀ ਕਹਿੰਦੇ ਆ ਕਿ ਤੁਸੀਂ ਰਲ ਕੇ ਇੰਨਾ ਸੋਹਣਾ ਰਹਿੰਦੇ ਆ, ਕੋਈ ਇੱਕ ਘਰ ਵਾਲੀ ਨਹੀਂ ਬੰਦਾ ਰੱਖ ਸਕਦਾ ਤੇ ਤੂੰ ਤੁਸੀਂ ਦੋਏ ਕਿੰਨੀਆਂ ਖੁਸ਼ ਰਹਿੰਦੇ ਆ।
ਹੂੰ ਹੂੰ ਤੁਸੀਂ ਦੋ ਦੋ ਰੱਖੀਆਂ ਹੈ।
ਸਾਲ ਹੋ ਗਿਆ ਕਿ ਕਦੇ ਇਹਨਾਂ 'ਚ ਮੈਂ ਲੜਾਈ ਨਹੀਂ ਦੇਖੀ।
ਕਿ ਤੁਸੀਂ ਕਾਹਤੇ ਕਿਹਾ, ਉਹਦਾ ਘਰ ਕਾਹਤੇ ਬਰਬਾਦ ਕੀਤਾ, ਉਹਨੂੰ ਕਾਹਤੇ। ਮੈਂ ਕਿਹਾ ਉਹਦੀ ਚੀਜ਼ ਤਾਂ ਸਾਰਿਆਂ ਨੂੰ ਦਿਖਦੀ ਆ, ਉਹ ਤਾਂ ਕੋਈ ਵੀ ਆ, ਮੈਂ ਵੀ ਸਮਝਦੀ ਆ ਦੁੱਖ ਹੈਗਾ ਉਹਨੂੰ,
ਹੂੰ ਹੂੰ
ਪਰ ਜੋ ਮੇਰੇ ਨਾਲ ਵੀ ਬੀਤੀਆਂ ਨੇ, ਉਹ ਨਹੀਂ ਨਾ ਕਿਸੇ ਨੂੰ ਪਤਾ।
ਜੇ ਲੋਕੀ ਤਾਂ ਪਰ ਸੋਸ਼ਲ ਮੀਡੀਆ ਤੇ ਬੋਲਦੇ ਹੀ ਹੈ ਕਿ ਤੁਸੀਂ ਗੰਦ ਪਾਇਆ ਹੋਇਆ, ਤੁਸੀਂ ਲੋਕਾਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ, ਆਉਣ ਵਾਲੇ ਨਿਆਣਿਆਂ ਨੂੰ ਪੁੱਠੀ ਮੱਤਾਂ ਦੇ ਰਹੇ ਹੋ।
ਹਾਂਜੀ, ਉਹ ਤਾਂ ਹੁਣ ਲੋਕੀ ਕਹਿੰਦੇ ਆ, ਕੋਈ ਚੰਗਾ ਵੀ ਕਹਿੰਦੇ ਆ ਕਿ ਤੁਸੀਂ ਰਲ ਕੇ ਇੰਨਾ ਸੋਹਣਾ ਰਹਿੰਦੇ ਆ, ਕੋਈ ਇੱਕ ਘਰ ਵਾਲੀ ਨਹੀਂ ਬੰਦਾ ਰੱਖ ਸਕਦਾ ਤੇ ਤੂੰ ਤੁਸੀਂ ਦੋਏ ਕਿੰਨੀਆਂ ਖੁਸ਼ ਰਹਿੰਦੇ ਆ।
ਹੂੰ ਹੂੰ ਤੁਸੀਂ ਦੋ ਦੋ ਰੱਖੀਆਂ ਹੋਈਆਂ। ਹੂੰ
ਇਹਨਾਂ ਨੂੰ ਸਾਲ ਹੋ ਗਿਆ ਕਿ ਕਦੇ ਇਹਨਾਂ 'ਚ ਮੈਂ ਲੜਾਈ ਨਹੀਂ ਦੇਖੀ।
ਅੱਛਾ।
ਹੁਣ ਪਹਿਲੇ interview 'ਚ ਵੀ ਸਾਨੂੰ ਉਹਨਾਂ ਨੇ ਮਤਲਬ ਕਿ ਕਿਹਾ ਵਾ ਕਿ ਤੁਸੀਂ ਕਾਹਤੇ ਕਿਹਾ, ਉਹਦਾ ਘਰ ਕਾਹਤੇ ਬਰਬਾਦ ਕੀਤਾ, ਉਹਨੂੰ ਕਾਹਤੇ। ਮੈਂ ਕਿਹਾ ਉਹਦੀ ਚੀਜ਼ ਤਾਂ ਸਾਰਿਆਂ ਨੂੰ ਦਿਖਦੀ ਆ, ਉਹ ਤਾਂ ਕੋਈ ਵੀ ਆ।
ਹੂੰ ਹੂੰ
ਮੈਂ ਵੀ ਸਮਝਦੀ ਆ ਦੁੱਖ ਹੈਗਾ ਉਹਨੂੰ, ਮੈਂ ਨਹੀਂ ਸਮਝ, ਕਿਉਂਕਿ ਮੈਂ ਵੀ ਤਾਂ ਜਨਾਨੀ ਆ, ਮੈਂ ਵੀ ਦੁੱਖ ਪਿੱਛੇ ਕੱਟ ਕੇ ਆਈ ਆ, ਮੈਨੂੰ ਸਾਰਾ ਪਤਾ ਵਾ।
ਹੂੰ
ਪਰ ਜੋ ਮੇਰੇ ਨਾਲ ਵੀ ਬੀਤੀਆਂ ਨੇ, ਉਹ ਨਹੀਂ ਨਾ ਕਿਸੇ ਨੂੰ ਪਤਾ।
ਹੂੰ
ਅਸੀਂ ਪਹਿਲੋਂ ਤਾਂ ਨਹੀਂ ਸੀ ਇੱਕ ਹੋਣਾ ਚਾਹੁੰਦੇ, ਆ ਹੁਣ ਹੋਏ ਆ ਸਾਰਿਆਂ ਕਰਕੇ, ਨਾ ਸਾਨੂੰ ਬਦਨਾਮ ਕਰਦੇ। ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਆ ਸਾਰਿਆਂ ਨੂੰ ਸਮਝਾਉਣ ਦੀ, ਪਰ ਨਹੀਂ ਕਿਸੇ ਨੇ ਸਮਝਿਆ ਤੇ ਫਿਰ
ਅਸੀਂ ਹਲੇ ਵੀ ਜੋ ਵੀ ਮੀਡੀਆ ਲੋਕ ਦੇਖ ਰਹੀ ਹੈ, ਹਲੇ ਮੈਂ ਉਹਨਾਂ ਨੂੰ ਇਹੀ ਸੰਦੇਸ਼ ਦਊਂਗਾ ਕਿ ਕਦੇ ਵੀ ਇੱਕ ਤਰਫਾ ਗੱਲ ਸੁਣ ਕੇ ਜੱਜਮੈਂਟ ਨਾ ਕਰਿਆ ਕਰੋ।
ਹੂੰ
ਕਈਆਂ ਦੇ ਘਰ ਬਰਬਾਦ ਹੋ ਚੁੱਕੇ ਆ।
ਅੱਛਾ।
ਬਹੁਤ ਘਰ ਬਰਬਾਦ ਹੋ ਚੁੱਕੇ।
ਹੂੰ
ਕਿ ਪਹਿਲੇ interview 'ਚ ਮੈਂ ਇਹੀ ਮੈਸੇਜ ਦਿੱਤਾ ਹੋਇਆ ਸੀ, ਪਰ ਉਹਨਾਂ ਨੇ ਇਹ ਮੈਸੇਜ ਵਿੱਚ ਮੇਰਾ ਵਿੱਚ ਪਾਇਆ ਨਹੀਂ ਹੈਗਾ, ਜੋ ਹੁਣ ਸਰਦਾਰ ਜੀ ਨੇ ਬੋਲਿਆ ਕਿ ਕਦੀ ਵੀ ਕਿਸੇ ਦੀ ਵੀ ਕੋਈ ਵੀ ਚੰਗੀ ਮੰਦੀ ਵੀ ਆ, ਜੇ ਕਿਸੇ ਦੀ ਸੁਣਦੇ ਹੋ ਨਾ, ਇੱਕ ਪਾਸੇ ਦੀ ਨਾ ਸੁਣੋ, ਦੂਜੇ ਪਾਸੇ ਦੀ ਵੀ ਸੁਣੋ, ਫਿਰ ਤੁਹਾਨੂੰ ਪਤਾ ਲੱਗੇਗਾ ਗਲਤੀ ਕਿਹਦੀ ਹੈਗੀ ਹੈ।
ਅੱਛਾ। ਅੱਛਾ। ਹੂੰ ਪਰ ਤੁਹਾਡੇ ਅਕੋਰਡਿੰਗ ਦੋ ਵਿਆਹ ਕਰਾਣੇ ਸਹੀ ਹੈ?
ਨਹੀਂ, ਹਲੇ ਨਹੀਂ,
ਸਹੀ ਤਾਂ ਨਹੀਂ, ਸਹੀ ਤਾਂ ਨਹੀਂ ਹੈਗੇ, ਪਰ ਜੋ ਸਾਡੇ ਨਾਲ ਹਾਲਾਤਾਂ ਨਾਲ ਬੀਤਿਆ, ਆਪਾਂ ਦੂਜਿਆਂ ਨੂੰ ਇਹੀ ਸਲਾਹ
ਹੂੰ ਹੂੰ
ਸਾਨੂੰ ਮਜਬੂਰੀ ਨਾਲ ਕਰਾਉਣਾ ਪਿਆ।
ਦੇਵਾਂਗੇ ਕਿ ਨਹੀਂ।
ਵੈਸੇ ਲੋਕਾਂ ਨਾਲ ਮਜਬੂਰ ਕੀਤਾ ਜੀ, ਇਸ ਕਰਕੇ ਮੈਨੂੰ ਕਰਵਾਉਣਾ ਪਿਆ।
ਲੋਕਾਂ ਨੇ ਮਜਬੂਰ ਕਰਤਾ ਤੁਹਾਨੂੰ ਦੋ ਵਿਆਹ। ਹੂੰ ਇੱਕ ਬਾਰ ਅਫੇਅਰ ਰੱਖਣਾ ਹੋਰ ਚੀਜ਼ ਹੁੰਦੀ ਹੈ, ਇੱਕ ਵਿਆਹ ਬਹੁਤ ਵੱਡੀ ਚੀਜ਼ ਹੈ। ਤੁਸੀਂ ਦੂਜਾ ਵਿਆਹ ਕਰਾਉਣ ਤੋਂ ਪਹਿਲੇ ਸੋਚਿਆ ਸੀ ਕੁਝ?
ਨਹੀਂ, ਮੈਂ ਹਲੇ ਕੁਛ ਨਹੀਂ ਸੋਚਿਆ ਜੀ।
ਤੇ ਹੁਣ ਘਰ ਦਾ ਖਰਚਾ ਕਿਵੇਂ ਚੱਲ ਰਿਹਾ?
ਘਰ ਦਾ ਖਰਚਾ ਇਸ ਟਾਈਮ ਦਾ ਬਹੁਤ ਔਖਾ ਚੱਲਦਾ ਪਿਆ, ਕਿਉਂਕਿ ਸਾਲ ਹੋ ਜਾਣਾ ਮੇਰੇ ਕੰਮ ਮੰਦੇ ਠੰਡੇ ਚੱਲਦੇ ਨੂੰ, ਕੰਪਨੀ 'ਚ ਬਹੁਤ ਮੰਦਾ ਚੱਲਦਾ।
ਹੂੰ ਹੂੰ।